ਤਾਂ ਤੁਸੀਂ ਜੁੜ ਚੁੱਕੇ India Crime News channel ਦੇ ਨਾਲ, ਮੈਂ ਹਾਂ ਪੱਤਰਕਾਰ ਹਰਮੀਤ ਸਿੰਘ ਬਟਾਲੇ ਤੋਂ। ਅੱਜ ਬਟਾਲੇ ਦੁਸਹਿਰੇ ਦੇ ਪ੍ਰੋਗਰਾਮ ਮੌਕੇ ਉੱਤੇ ਤੁਹਾਨੂੰ ਲਾਈਵ ਤਸਵੀਰ ਆਪਣੇ ਚੈਨਲ ਦੇ ਮਾਧਿਅਮ ਨਾਲ ਦਿਖਾਵਾਂਗੇ, ਤਾਂ ਸਾਡੇ ਨਾਲ ਬਣੇ ਰਹੋ India Crime News channel ਦੇ ਨਾਲ। ਧੰਨਵਾਦ।
ਲੋ ਜੀ, ਬਟਾਲੇ ਸ਼ਹਿਰ ਦੁਸਹਿਰੇ ਦੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ। ਇਹ ਸਿੰਬਲ ਚੌਂਕ ਦਾ ਬਾਜ਼ਾਰ ਹੈ, ਜੋ ਦੁਕਾਨਦਾਰ ਦੁਸਹਿਰੇ ਦੇ ਮੌਕੇ ਤੇ ਆਪੋ ਆਪਣਾ ਸਮਾਨ ਲੈ ਕੇ ਬੈਠੇ ਨੇ ਤੇ ਲੋਕਾਂ ਦਾ ਉਡੀਕ ਕਰ ਰਹੇ ਪਏ ਨੇ ਕਿ ਕਿਹੜਾ ਵਕਤ ਹੋਵੇ, ਦੁਸਹਿਰਾ ਸੜੇ, ਰਾਵਣ ਦਹਨ ਹੋਵੇ ਤੇ ਅਸੀਂ ਸਮਾਨ ਵੇਚੀਏ। ਸਿੰਬਲ ਚੌਂਕ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਨਾਲ ਦੀ ਨਾਲ ਤੁਹਾਨੂੰ ਅਸੀਂ ਸਿੰਬਲ ਚੌਂਕ ਦੀਆਂ ਮਸ਼ਹੂਰ ਜਲੇਬੀਆਂ ਦੇ ਦੁਕਾਨ ਦੇ ਦ੍ਰਿਸ਼ ਵੀ ਜ਼ਰੂਰ ਦਿਖਾਵਾਂਗੇ। ਮਸ਼ਹੂਰ ਸਿੰਬਲ ਚੌਂਕ ਦੀਆਂ ਜਲੇਬੀਆਂ ਤੁਸੀਂ ਦੇਖ ਸਕਦੇ ਹੋ, ਕਿੰਨਾ ਰਸ਼ ਇਸ ਟਾਈਮ। ਚਾਰ ਦੁਕਾਨਾਂ ਹੈ, ਚੌਵਾਂ ਦੁਕਾਨਾਂ ਤੇ ਕਿੰਨਾ ਰਸ਼ ਪਿਆ ਹੈ, ਭੀੜ ਤੁਸੀਂ ਦੇਖ ਸਕਦੇ ਹੋ। ਸੋ ਰਸ਼ ਤੁਸੀਂ ਦੇਖ ਸਕਦੇ ਹੋ। ਸਿੰਬਲ ਚੌਂਕ ਦੀਆਂ ਮਸ਼ਹੂਰ ਜਲੇਬੀਆਂ ਤੇ ਆਪਣਾ ਕਾਲਾ ਵੀਰ, ਰਸ਼ ਤੁਸੀਂ ਦੇਖ ਸਕਦੇ ਹੋ। ਸਿੰਬਲ ਚੌਂਕ ਮਸ਼ਹੂਰ ਜਲੇਬੀਆਂ ਦੀ ਦੁਕਾਨ, ਬਹੁਤ ਰਸ਼ ਹੈ। ਪਾ ਤੇਰੀ ਵੀ ਆ ਗਈ।
और मैं फेंकूंगा तुझे, सीता को नहीं छोड़ूंगा। ਐਨਜੀਓ ਦੇ ਨਾਲ ਇਹਨਾਂ ਨੂੰ ਗਿਆਰਾਂ ਹਜ਼ਾਰ ਦਾ ਇਨਾਮ ਦਿੱਤਾ ਗਿਆ ਹੈ। ਜੈ ਸ਼੍ਰੀ ਰਾਮ।
ਤੇ ਸ੍ਰੀ ਰਾਮ ਸੈਨਾ ਤੁਸੀਂ ਦੇਖ ਸਕਦੇ ਹੋ ਬਟਾਲੇ ਤੋਂ।
ਮੈਂ ਸਹਾਰਾ ਕਲੱਬ ਸਹਾਰਾ ਕਲੱਬ ਬਟਾਲਾ ਦਾ ਅੱਗੇ ਅੱਗੇ ਜਾਣ ਦਿਓ ਬਾਈ।
ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਨਾ, ਜਿਹੜੇ ਦਿਨ ਰਾਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ।
ਕ੍ਰਿਸ਼ਨਾ ਡਰਾਮਾਟਿਕ ਕਲੱਬ, ਇੱਧਰ ਆਓ ਜੀ।
ਸ੍ਰੀ ਰਾਮ ਸੈਨਾ ਤੁਸੀਂ ਦੇਖ ਸਕਦੇ ਹੋ।
ਜੈ ਹਨੂਮਾਨ, ਜੈ ਸ਼੍ਰੀ। ਅੱਛਾ ਆਓ ਜੀ। ਆ ਡੀਜੇ ਵਾਲੇ, ਡੀਜੇ ਵਾਲੇ ਅੱਗੇ ਤਾਰ ਤੇ ਕਰੰਟ ਆ ਰਿਹਾ, ਤਾਰ ਤੇ ਕਰੰਟ ਉਹਨਾਂ ਦਾ ਟੇਪ ਕਰੋ, ਤਾਰ ਤੇ ਕਰੰਟ।
ਇੱਥੇ ਪਹੁੰਚੇ ਨੇ, ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇਹਨਾਂ ਦਾ ਇਸ ਦੁਸ਼ਹਿਰੇ ਦੀ ਮਿਹਨਤ ਦੇ ਵਿੱਚ ਬਹੁਤ ਵੱਡੀ ਮਿਹਨਤ।
ਕ੍ਰਿਸ਼ਨ ਭਗਵਾਨ ਦੀ ਫੋਟੋ ਇਹਨਾਂ ਦੇ ਮੁਖ ਤੇ ਲੱਗੀ ਹੈ। ਜੈ ਸ਼੍ਰੀ ਰਾਮ ਬਗਲਾਮੁਖੀ।
ਵਾਰੀ ਵਾਰੀ ਆ ਕੇ ਆਪਣੇ ਆਪਣੇ।
ਤਲੀ ਤੇ ਦੇਖੇ, ਉੱਥੇ ਚੜ੍ਹ ਕੇ ਇਸ ਰਾਵਣ ਨੂੰ ਸਿੱਧਾ ਕੀਤਾ। ਉਸ ਲਈ ਜਿੰਨੀ ਸੰਗਤ ਇੱਥੇ ਆਈ ਹੈ, ਇੱਕ ਵਾਰੀ ਪ੍ਰਭੂ ਰਾਮ ਜੀ ਦਾ ਨਾਰਾ ਲਾ ਕੇ ਉਸ ਬੰਦੇ ਨੂੰ ਜਿਹਨੇ ਆਪਣੀ ਜਾਨ ਜੋਖਮ ਤੇ ਲੈ ਕੇ ਉਸ ਰਾਵਣ ਦਾ ਬੁੱਤ ਸਿੱਧਾ ਕੀਤਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਆਤਮਾ ਦਾ ਰੂਪ ਐਡਾ ਸੋਹਣਾ।
ਸੋ ਸ਼੍ਰੀ ਰਾਮ ਸੈਨਾ ਤੁਸੀਂ ਦੇਖ ਸਕਦੇ ਹੋ।
ਇੱਕ ਵਾਰੀ ਸਾਰੇ ਤਾੜੀਆਂ ਮਾਰ ਕੇ ਇਹਨਾਂ ਦਾ ਹੌਸਲਾ ਹੋਰ ਵਧਾਈਏ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਸ਼੍ਰੀ ਰਾਮ ਜੀ ਸੈਨਾ। ਹਰਸ਼ ਤੇ ਰਿਦਮ ਸਟੇਜ ਦੇ ਲਾਗੇ ਪਹੁੰਚੇ ਭਰਾ ਇੱਕ ਉਹਨਾਂ ਨੂੰ।
सीने से होकर गुजरे मेघनाथ, बना कोई ऐसा तीर नहीं, हमें मार दे तू मेघनाथ, ऐसी कोई कायनात में बात नहीं। हमें मारेगा तू क्या मेघनाथ, हमें छू भी सके ऐसी तेरी औकात नहीं। गर्व है मुझे इस बात पे कि ये लखन अपने भैया राम का पुजारी है। कृपा है मुझ पे प्रभु श्री रामचंद्र जी की, इसलिए ये दुनिया इस लखन की दीवानी है।
जय श्री राम। तो दुनिया में कौन जानेगा रावण के नाम को? मेरे सिवा दूसरा कर सकता नहीं कोई इस काम को। दिल से निकाल दीजिए अपने खब्बे ख्याल को। एक अकेली ताकत ने इन सब वीरों को मार दिया तो ये निश्चय हुआ कि नारायण ने अवतार लिया। अच्छा, वो अवतारी है तो वैर का नाता जोड़ूंगा, अगले जन्म का रिश्ता भी मैं इसी जन्म में तोड़ूंगा। लक्ष्मण, क्या दुनिया याद करेगी तेरी मौत की खबर सुनकर लक्ष्मण, हर माँ यही फरियाद करेगी, बेटा लक्ष्मण, ओ बेटा लक्ष्मण, तू इस मेघनाथ की उम्र में कच्चा ही रहेगा। तू बच्चा था, बच्चा है और बच्चा ही रहेगा। धरती कांपे, गगन कांपे, कांपे मेरे एक इशारे से, दुनिया भी डरती है ओ लक्ष्मण इस मेघनाथ के आने से। जय ब्रह्मदेव।
ਔਰ ਸਭ ਤੋਂ ਵੱਧ ਧੰਨਵਾਦ ਹੈ ਤੁਹਾਡਾ ਬਟਾਲੇ ਵਾਲਿਓ, ਤੁਹਾਡਾ ਤੁਸੀਂ ਇਹ ਤਾਕਤ ਬਖਸ਼ਦੇ ਹੋ। ਔਰ ਵਰੁਣ ਬਾਂਸਲ, ਜਿਹੜੀ ਅਣਥੱਕ ਮਿਹਨਤ ਹੈ ਮੁੰਡੇ ਦੀ, ਸਾਡੇ ਭਰਾ ਦੀ, ਮੈਂ ਇਹਦਾ ਵੀ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਔਰ ਮੇਰੀ ਬੇਨਤੀ ਹੈ, ਜਿੱਥੇ ਜਿੱਥੇ ਹੈਗੇ ਆ ਉੱਥੇ ਉੱਥੇ ਹੁਣ ਖੜ ਜਿਓ। ਆਤਿਸ਼ਬਾਜ਼ੀ ਵਾਲਿਆਂ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਜ਼ੋਰ ਹੈ ਉਹ ਵਿਖਾਲਿਆ ਜਾਵੇ ਸਾਡੇ ਬਟਾਲੇ ਦੀ ਸੰਗਤ ਨੂੰ।
ਥੋੜਾ ਥੋੜਾ ਪਿੱਛੇ ਹੋ ਜਾਓ, ਥੋੜਾ ਥੋੜਾ ਪਿੱਛੇ, ਥੋੜਾ ਥੋੜਾ ਪਿੱਛੇ ਹੋ ਜਾਓ ਪਲੀਜ਼।
ਥੋੜਾ ਥੋੜਾ ਪਿੱਛੇ ਹੋ ਜਾਓ।
ਇੱਕ ਇੱਕ ਫੁੱਟ ਪਿੱਛੇ ਹੋ ਜਾਓ, ਇੱਕ ਇੱਕ ਫੁੱਟ ਪਿੱਛੇ ਹੋ ਜਾਓ ਪਲੀਜ਼।
ਆ ਜਾਓ ਜੀ।
ਸਭ ਨੂੰ ਬੇਨਤੀ ਹੈ, ਇੱਕ ਇੱਕ ਫੁੱਟ ਪਿੱਛੇ।
ਆ ਜਾਓ, ਆ ਜਾਓ ਲੂਥਰਾ ਸਾਹਿਬ।
ਸੋਨੂ ਭਾਜੀ,
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਹੁਤ ਹੀ ਪਿਆਰਾ ਦ੍ਰਿਸ਼ ਹੈ ਆਤਿਸ਼ਬਾਜ਼ੀ ਦਾ, ਬਹੁਤ ਹੀ ਪਿਆਰਾ ਦ੍ਰਿਸ਼ ਹੈ, ਦੇਖਣ ਵਾਲਾ ਹੈ। ਸੋਨੂ ਭਾਜੀ, ਸੋਨੂ ਭਾਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪਿੱਛੇ ਆ ਜਾਓ ਮਣੀ, ਪਿੱਛੇ ਆ ਜਾ, ਪਿੱਛੇ ਆ ਜਾ, ਪਿੱਛੇ ਆ ਜਾ, ਓ ਯਾਰ ਪਿੱਛੇ ਆ ਜਾ, ਪਿੱਛੇ ਆ ਜਾ। ਪ੍ਰਧਾਨ ਜੀ, ਸਾਰੇ ਪਿੱਛੇ ਕਰੋ, ਸਾਰੇ ਪਿੱਛੇ ਕਰੋ, ਸਾਰੇ ਸਾਰੇ ਪਿੱਛੇ। ਇਧਰੋਂ ਵੀ ਅੱਗੇ, ਪਿੱਛੇ ਆ ਜਾ, ਪਿੱਛੇ ਆ ਜਾਓ, ਪਿੱਛੇ।
ਆਹ ਦੇਖ ਲਓ, ਸਭ ਦੀ ਧੌਣ ਤੋਂ ਥੱਲੇ ਨਿਗਾਹ ਮੰਨਦੇ ਹੋ। ਮੇਰੀ ਬੇਨਤੀ ਹੈ, ਕੋਈ ਵੀ ਲਾਗੇ ਨਾ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ, ਕਿਸੇ ਨੂੰ ਵੀ ਲਾਗੇ ਜਾਣ ਦਿੱਤਾ ਜਾਵੇ। ਵੀ ਪਟਾਕੇ ਵਿੱਚ ਹੈਗੇ ਨੇ। ਹਾਂ,
ਅੱਜ ਹੁੰਮ ਹੁਮਾ ਕੇ ਲੋਕ ਪਹੁੰਚੇ, ਕਿਉਂਕਿ ਆਪ ਕਹਿੰਦੇ ਕਿ ਬਹੁਤ ਸਾਰਾ ਰਸ਼ ਤਾਂ ਵਾਕਈ ਵੇਖਣ ਨੂੰ ਵੀ ਬਹੁਤ ਸਾਰਾ ਰਸ਼।
ਦੇਖੋ, ਮੈਂ ਅੱਗੇ ਇੱਕੋ ਬੇਨਤੀ ਕਰਦਾ ਹੁੰਦਾ, ਬਟਾਲਾ ਵਾਸੀ ਜਿਹੜੇ ਨੇ ਇਹ ਮੇਰਾ ਪਰਿਵਾਰ ਹੈ ਔਰ ਮੈਨੂੰ ਮੈਂ ਜਿਹੜੀ ਵੀ ਗੱਲ ਕਹਿਣੀ ਚਾਹੁੰਦਾ ਹੁੰਦਾ, ਕਿਉਂਕਿ ਹਜ਼ਾਰਾਂ ਦੀ ਤਾਦਾਦ 'ਚ ਮੇਰਾ ਪਰਿਵਾਰ ਹੈ, ਉਹ ਜਦੋਂ ਮੈਂ ਮੈਸੇਜ ਦਿੰਦਾ ਉਸ ਮੈਸੇਜ ਨੂੰ ਫੋਲੋ ਕਰਦੇ ਨੇ ਔਰ ਮੇਰੇ ਤੇ ਵਿਸ਼ਵਾਸ ਕਰਦੇ ਨੇ। ਸੋ ਮੈਂ ਦਿਲ ਦੀ ਗਹਿਰਾਈ ਤੋਂ ਆਪਣੇ ਬਟਾਲਾ ਵਾਸੀਆਂ ਦੇ ਜਿਹੜੇ ਜਿਹੜੇ ਮੇਰੀਆਂ ਮਾਵਾਂ ਭੈਣਾਂ, ਜਿਹੜੇ ਜਿਹੜੇ ਬੱਚੇ, ਜਿਹੜੇ ਜਿਹੜੇ ਬਜ਼ੁਰਗ ਹੈ ਇੱਥੇ ਚੱਲ ਕੇ ਆਏ ਨੇ, ਇੱਕ ਇੱਕ ਕਦਮ ਜਿਹੜਾ ਉਹਨਾਂ ਨੇ ਇਹ ਜਿਹੜਾ ਸਫ਼ਰ ਤੈਅ ਕੀਤਾ ਸ਼ੈਰੀ ਕਲਸੀ, ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦਾ ਔਰ ਸਿਰ ਚੁੱਕ ਕੇ ਉਹਨਾਂ ਨੂੰ ਨਤਮਸਤਕ ਕਹਿੰਦਾ। ਸੋ ਕਹਿਣ ਦਾ ਭਾਵ ਇਹੋ ਜਿਹੜਾ ਇਹਨਾਂ ਦਾ ਪਿਆਰ ਹੈ ਉਹ ਸਾਡੇ 'ਚ ਜਾਨ ਭਰਦਾ। ਮੇਰੀ ਟੀਮ ਹੈ ਸਾਰੀ ਖੜੀ ਹੈ ਔਰ ਮੈਨੂੰ ਖੁਸ਼ੀ ਹੈ ਇਹ ਅੱਗੇ ਨਾਲੋਂ ਆ ਹੁਣ ਹੀ ਬੈਠੇ। ਅੱਜ ਜੇ ਦੁਸ਼ਹਿਰੇ ਦਾ ਇਹ ਕੰਮ ਜਿਹੜਾ ਹੋਇਆ ਤੁਹਾਡੇ ਸਾਹਮਣੇ ਹੀ ਆ। ਸਭ ਤੋਂ ਪਹਿਲਾਂ ਆਤਿਸ਼ਬਾਜ਼ੀ ਚੱਲੀ, ਆਤਿਸ਼ਬਾਜ਼ੀ ਤੋਂ ਬਾਅਦ ਜਿਹੜਾ ਇਹ ਰਾਵਣ ਨੂੰ ਦਹਨ ਕੀਤਾ ਗਿਆ। ਸੋ ਮੈਂ ਬਟਾਲਾ ਵਾਸੀਆਂ ਦਾ ਔਰ ਆਪਣੀ ਸਾਰੀ ਟੀਮ ਦਾ ਕੀਤੀ ਹੋਈ ਮਿਹਨਤ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ।
ਦਸ ਤੋਂ ਪੰਦਰਾਂ ਦਿਨ ਹੋ ਗਏ ਲਗਭਗ ਤਿਆਰੀਆਂ 'ਚ ਜੁਟੇ ਸੀ। ਆਪਣਾ ਕੰਮ ਨਹੀਂ ਦੇਖਿਆ, ਅੱਜ ਨਹੀਂ ਦੇਖਿਆ। ਅੱਜ ਵੀ ਮੈਂ ਦੇਖਿਆ ਸਵੇਰ ਤੋਂ ਲੈ ਕੇ ਮਾਈਕ ਫੜਿਆ, ਬਸ ਸੁਝਾਅ ਦੇਈ ਜਾ ਰਹੇ ਹੋ, ਲੋਕਾਂ ਕੋਲ ਕੰਮ ਕਰਾਈ ਜਾ ਰਹੇ, ਸੇਵਾ ਕਰਾ ਰਹੇ ਹੋ। ਕੀ ਕਹਿੰਦੇ?
ਦੇਖੋ ਜੀ, ਸਭ ਤੋਂ ਪਹਿਲੇ ਜੈ ਸ਼੍ਰੀ ਰਾਮ। ਮੈਂ ਸਾਰੇ ਬਟਾਲਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਹੜਾ ਹੁੰਮ ਹੁਮਾ ਕੇ ਇੱਕ ਇਕੱਠ ਹੋ ਕੇ ਇਸ ਦੁਸ਼ਹਿਰੇ 'ਚ ਪਹੁੰਚੇ, ਇਸ ਦੁਸ਼ਹਿਰੇ ਦੀ ਰੌਣਕ ਦੀ ਸ਼ੋਭਾ ਨੂੰ ਵਧਾਇਆ। ਦੇਖੋ, ਇਹ ਕੋਈ ਮੇਰੀ ਮਿਹਨਤ ਨਹੀਂ, ਇਹ ਪ੍ਰਭੂ ਰਾਮ ਦੀ ਕਿਰਪਾ ਹੈ। ਇਹ ਇੱਕ ਧਾਰਮਿਕ ਕੰਮ ਹੈ ਤੇ ਸਾਡਾ ਫਰਜ਼ ਬਣਦਾ ਸਭ ਦਾ। ਅਸੀਂ ਤੇ ਸਭ ਨੂੰ ਬਟਾਲੇ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਇਕੱਠੇ ਹੋ ਗਏ, ਅਗਲੀ ਵਾਰ ਦੁਸ਼ਹਿਰਾ ਸਾਰੇ ਇਕੱਠੇ ਮਿਲ ਕੇ ਇੱਕ ਮਿਹਨਤ ਕਰੀਏ, ਇਸ ਤੋਂ ਵੱਧ ਤੇ ਇਸ ਤੋਂ ਉੱਪਰ ਦੁਸ਼ਹਿਰੇ ਨੂੰ ਲੈ ਕੇ ਜਾਈਏ। ਹੁਣ ਇੱਕ ਮੈਂ ਇੱਥੇ ਕਹਿਣਾ ਚਾਹੁੰਦਾ, ਅਗਲੀ ਵਾਰੀ ਅਸੀਂ ਰਾਵਣ ਦੋ ਸੌ ਫੁੱਟ ਦੇ ਕਰੀਬ ਬਣਾਵਾਂਗੇ।
ਸੋ ਗਰਾਊਂਡ ਵੀ ਵੱਡੀ ਚਾਹੀਦੀ ਫਿਰ।
ਗਰਾਊਂਡ ਵੀ ਵੱਡੀ ਹੋ ਜਾਏਗੀ ਜੀ।
ਫਿਰ ਉਹਦਾ ਉਹ ਅੱਗੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਸਾਡੀ ਇਹੋ ਪਲੈਨਿੰਗ ਚੱਲ ਰਹੀ ਹੈ, ਪਰ ਇਹ ਇਹਨੇ ਪਹਿਲਾਂ ਹੀ ਦੱਸਤਾ ਮੈਨੂੰ ਤੇ ਇਹ ਵੀ ਲਾਗੇ 'ਚ ਜਾ ਕੇ ਦੱਸਾਂਗੇ। ਸੋ ਕਹਿਣ ਦਾ ਭਾਵ ਆਪਾਂ ਪੂਰੇ ਪੁਖਤਾ ਪ੍ਰਬੰਧ ਕਰਕੇ, ਜਿਸ ਤਰ੍ਹਾਂ ਅੱਜ ਵੀ ਦਿੱਕਤ ਤੇ ਜ਼ਰੂਰ ਹੋਈ, ਕਿਉਂਕਿ ਜੋ ਜੋ ਕਾਰਜ ਕਰਦੇ ਆ, ਕੰਮ ਕਰਦੇ ਆ, ਤਿਉਂ ਤਿਉਂ ਜਿਹੜੀ ਕੋਈ ਕਮੀ ਹੁੰਦੀ ਆ ਉਹ ਸਾਹਮਣੇ ਨਜ਼ਰ ਆਉਂਦੀ ਹੈ। ਸੋ ਸਾਨੂੰ ਇਹ ਹੈ, ਸਾਡੀ ਕੋਸ਼ਿਸ਼ ਇਹ ਹੈ ਵੀ ਮੈਂ ਅਗਲੀ ਵਾਰੀ ਆਪਾਂ ਸਾਰੇ ਜਿਹੜਾ ਸਾਡੀ ਸਾਰੀ ਟੀਮ ਆ, ਆਸ਼ੂ ਹੋਣੀ, ਮਾਨਿਕ ਹੋਣੀ, ਬਬਲੂ ਹੋਣੀ, ਵਰੁਣ ਜੀ, ਜੋਬਨ ਹੋਣੀ, ਲੱਕੀ ਹੋਣੀ, ਵਰੁਣ ਹੋਣੀ, ਸਾਰੀ ਤਕਰੀਬਨ ਜਿੰਨਾ ਵੀ ਸਾਰਾ ਸਾਡਾ ਪਰਿਵਾਰ ਹੈ, ਜਿਹੜੇ ਸਟੇਜਾਂ ਤੇ ਵੀ ਬੈਠੇ ਨੇ, ਜਿਹੜੇ ਪ੍ਰਬੰਧਕ ਨੇ, ਅਸਲ ਜਿਹੜੇ ਪ੍ਰਬੰਧਕ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਆ, ਉਹ ਉਹਨਾਂ ਦੀ ਮਿਹਨਤ ਸਦਕਾ ਸਾਰਾ ਅੱਜ ਵੀ ਜਿਹੜਾ ਕਾਰਜ ਸਾਰਿਆਂ ਦਾ ਸਫਲ ਹੋ ਰਿਹਾ। ਅਗਲੀ ਵਾਰੀ ਪਰਮਾਤਮਾ ਕਿਰਪਾ ਕਰੇ, ਬਲ ਬਖਸ਼ੇ। ਇਹ ਇਸੇ ਤਰ੍ਹਾਂ ਹੀ ਮੈਂ ਤੇ ਇਹੋ ਗੱਲ ਕਹਿਣਾ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਵੀ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਤਾਂ ਜੋ ਕਿ ਆਪਣੇ ਬਟਾਲੇ ਲਈ ਵਧੀਆ ਜਿਹੜੇ ਦਿਨ ਤਿਉਹਾਰ ਜਿਹੜੇ ਮਨਾਉਂਦੇ।
ਨਾਲ ਇੱਕ ਮੈਂ ਹੋਰ ਚੀਜ਼ ਕਹਿਣਾ ਚਾਹੁੰਦਾ ਜੀ,
ਐਮਐਲਏ ਸ਼ੈਰੀ ਕਲਸੀ।
ਮੈਂ ਇੱਕ ਹੋਰ ਚੀਜ਼ ਕਹਿਣਾ ਚਾਹੁੰਦਾ, ਇਤਿਹਾਸ 'ਚ ਪਹਿਲੀ ਵਾਰੀ ਬਟਾਲਾ ਨਹੀਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਸਾਡੇ ਮਾਨਯੋਗ ਪੀਐਮ ਸ਼ੇਰ ਸ਼ਾਹ ਕਲਸੀ ਜੀ ਮਾਝੇ ਸਾਡੇ ਮਾਨਯੋਗ ਕਲਸੀ ਸਾਹਿਬ, ਜਿੰਨੀਆਂ ਰਾਮਲੀਲਾ ਇਸ ਬਟਾਲੇ 'ਚ ਲੱਗੀਆਂ, ਉਹਨਾਂ ਨੇ ਪਹਿਲੀ ਵਾਰ ਇਸ ਦੁਸ਼ਹਿਰੇ ਵਿੱਚ ਜਿੰਨੇ ਸਭ ਤੋਂ ਵਧੀਆ ਪ੍ਰਦਰਸ਼ਨ ਕੀਤਾ ਉਹਨੂੰ ਪਹਿਲਾ ਇਨਾਮ ਇਕੱਤੀ ਹਜ਼ਾਰ ਰੁਪਈਆ, ਦੂਸਰਾ ਇਨਾਮ ਇੱਕੀ ਹਜ਼ਾਰ, ਤੀਸਰਾ ਇਨਾਮ ਗਿਆਰਾਂ ਹਜ਼ਾਰ, ਚਾਰ ਇਨਾਮ ਇਕਵੰਜਾ ਸੌ ਦੇ, ਚਾਰ ਇਨਾਮ ਪੱਚੀ ਸੌ ਦੇ, ਇਹ ਸਾਡੇ ਮਾਨਯੋਗ ਐਮਐਲਏ ਸਾਹਿਬ ਵੱਲੋਂ ਦਿੱਤੇ ਗਏ ਨੇ।
ਮਾਝੇ 'ਚ, ਮਾਝੇ 'ਚ ਨਹੀਂ, ਉਹ ਮਾਝੇ 'ਚ ਨਹੀਂ, ਉਹ ਬਟਾਲੇ 'ਚ।
ਬਟਾਲੇ
ਰਾਵਣ ਮਾਝੇ 'ਚ, ਰਾਵਣ ਮਾਝੇ ਦੇ ਵਿੱਚ ਸਾਡੇ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਉਹ ਬਟਾਲੇ 'ਚ
ਰਾਵਣ ਮਾਝੇ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੇਖੋ ਕਰਿਓ ਪਰ ਇੱਧਰ
ਬਣਿਆ ਔਰ ਇਹ ਲੋਕਾਂ ਦਾ ਪਿਆਰ ਹੈ ਜਿਹੜਾ ਨਜ਼ਰ ਆ ਰਿਹਾ।
ਪਰ ਨੇਤਾ ਜੀ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਮਾਝੇ ਦੇ ਵਿੱਚ ਹੈ ਨਾ ਕਿ ਰਾਵਣ ਪਹਿਲੀ ਵਾਰੀ, ਤਾਂ ਮਾਝੇ ਵਾਲੇ ਅਗਾਂਹ ਹੀ ਵੇਖੇ ਆ ਹਰ ਵਾਰ, ਭਾਵੇਂ ਉਹ ਤਿਉਹਾਰ ਹੋਵੇ ਤੇ ਭਾਵੇਂ ਦੁਸਹਿਰਾ ਹੋਵੇ, ਕੋਈ ਵੀ।
ਹਾਂ, ਨਹੀਂ, ਆਪਾਂ ਵੀ ਚਾਲੀ ਫੁੱਟ ਤੋਂ ਸ਼ੁਰੂ ਕੀਤਾ ਇਹ ਕੰਮ, ਅੱਜ ਇੱਕ ਸੌ ਪੰਦਰਾਂ ਵੀਹ ਫੁੱਟ ਤੇ ਪਹੁੰਚ ਗਏ।
ਇੱਕ ਸੌ ਅਠਾਰਾਂ
ਹਾਂ, ਹੁਣ ਅਗਲੀ ਵਾਰੀ ਜਿਹੜਾ ਉਹ ਹੋਰ ਹੁਣ ਸਫ਼ਰ ਵੱਧ ਤੈਅ ਕਰਾਂਗੇ, ਕਿਉਂਕਿ ਸਾਨੂੰ ਇਹ ਹੁੰਦਾ, ਦੇਖੋ ਇਹ ਐਸਾ ਤਿਉਹਾਰ ਹੈ, ਸਾਰੇ ਪਰਿਵਾਰ ਨੇ ਇਕੱਠੇ ਹੋਣਾ ਹੁੰਦਾ ਹੈ, ਬੱਚਿਆਂ ਨੂੰ ਬੜੀ ਰੀਝ ਹੁੰਦੀ ਆ। ਮੈਂ ਦੇਖ ਰਿਹਾ ਸੀ ਕੋਈ ਬਾਪ ਦੇ ਮੋਢਿਆਂ ਤੇ ਬੈਠਾ ਹੈ, ਕਿਸੇ ਮਾਂ ਨੇ, ਕਿਸੇ ਭੈਣ ਨੇ ਬੱਚਾ ਚੁੱਕਿਆ ਹੈ, ਸੋ ਬੜੀ ਆਸ ਦੇ ਨਾਲ ਆਉਂਦੇ ਆ। ਤੇ ਸਾਡੀ ਇਹੋ ਸਾਡੀ ਟੀਮ ਦੀ ਔਰ ਮੇਰੀ ਇਹੋ ਤਾਂਘ ਹੁੰਦੀ ਆ ਵੀ ਆਪਾਂ ਆਪਣੇ ਪਰਿਵਾਰਾਂ ਲਈ ਕੁਝ ਵਧੀਆ ਤੋਂ ਵਧੀਆ ਕਰੀਏ।
ਅਮਰ ਸ਼ੇਰ ਸਿੰਘ ਸ਼ੇਰੀ ਕਲਸੀ।
ਕਾਹਦਾ ਸੁਨੇਹਾ ਦੇਣਾ ਚਾਹੁੰਦੇ?
ਇਸ ਦੁਸ਼ਹਿਰੇ ਦੇ ਵਿੱਚ ਜਿਹੜੀ ਰਾਮਲੀਲਾ ਇਸ ਸਟੇਜ ਦੇ ਅੱਗੇ ਸਭ ਤੋਂ ਵਧੀਆ ਪ੍ਰਦਰਸ਼ਨ ਕਰੇਗੀ, ਉਹਨੂੰ ਪਹਿਲਾ ਇਨਾਮ ਇਕੱਤੀ ਹਜ਼ਾਰ ਦਾ ਦਿੱਤਾ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ, ਪੂਰੇ ਦੇਸ਼ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਸ ਵੇਲੇ ਸਾਨੂੰ ਅੰਗਦਾਨ ਦੀ ਬਹੁਤ ਜ਼ਿਆਦਾ ਲੋੜ ਹੈ। ਹਰ ਸਾਲ ਪੱਚੀ ਹਜ਼ਾਰ ਬੱਚਾ ਬਲਾਈਂਡ ਪੈਦਾ ਹੋ ਰਿਹਾ ਵਾ, ਜਿਨ੍ਹਾਂ ਨੂੰ ਅੱਖਾਂ ਦੀ ਲੋੜ ਆ। ਇਸ ਵਾਸਤੇ ਜਿਹੜੇ ਬ੍ਰੇਨ ਡੈਡ ਹੋ ਜਾਂਦੇ ਨੇ, ਬ੍ਰੇਨ ਡੈਡ ਤੋਂ ਬਾਅਦ ਬੰਦਾ ਬਚਦਾ ਨਹੀਂ, ਉਸ ਨੂੰ ਆਪਣੇ ਪੂਰੇ ਅੰਗ ਦਾਨ ਕਰ ਦੇਣੇ ਚਾਹੀਦੇ ਆ। ਤੇਰਾਂ ਦੇ ਤੇਰਾਂ ਅੰਗ ਜਿਹੜੇ ਆ, ਉਹ ਬੰਦੇ ਦੇ ਕੰਮ ਆਉਂਦੇ ਆ। ਉਸ ਤੋਂ ਬਾਅਦ ਜਿਹੜੇ ਨਾਰਮਲ ਡੈਥ ਹੁੰਦੀ ਆ, ਆਪਣੀ ਬੋਡੀ ਦਾਨ ਮੈਡੀਕਲ ਕਾਲਜਾਂ 'ਚ ਕਰੋ। ਇੱਥੋਂ ਮੈਡੀਕਲ ਦੀਆਂ ਨਵੀਆਂ ਖੋਜਾਂ ਹੋਣਗੀਆਂ, ਨਵੀਆਂ ਬਿਮਾਰੀਆਂ ਵਾਸਤੇ ਇਲਾਜ ਹੋਣਗੇ, ਡਾਕਟਰ ਬਣਨਗੇ। ਇਹ ਹਜ਼ਾਰਾਂ ਡਾਕਟਰਾਂ ਵਾਸਤੇ ਇੱਕ ਸਰੀਰ ਜਿਹੜਾ ਕੰਮ ਕਰਦਾ ਹੈ। ਤੇ ਇਸ ਵਾਸਤੇ ਇਹੋ ਜਿਹੇ ਕੰਮ ਕਰਨ ਤੋਂ ਕੋਈ ਗੁਰੇਜ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਮ੍ਰਿਤਕ ਸਰੀਰ ਜਿਹੜਾ ਵਾ ਮਿੱਟੀ ਆ। ਇਹਨੂੰ ਚਾਹੇ ਜਲਾ ਦਿਓ, ਚਾਹੇ ਪਾਣੀ 'ਚ ਰੋੜ ਦਿਓ, ਚਾਹੇ ਜ਼ਮੀਨ 'ਚ ਦੱਬ ਦਿਓ, ਇਹ ਕਿਸੇ ਕੰਮ ਨਹੀਂ ਆਉਣਾ। ਅਗਰ ਇਹਨਾਂ ਨੂੰ ਅਸੀਂ ਮੈਡੀਕਲ ਕਾਲਜਾਂ 'ਚ ਦੇਵਾਂਗੇ ਜਾਂ ਅੰਗਦਾਨ ਕਰਾਂਗੇ ਤੇ ਉਹਦੇ ਨਾਲ ਸਾਡਾ ਭਲਾ ਹੋਏਗਾ, ਸਮਾਜ ਦਾ ਭਲਾ ਹੋਏਗਾ। ਅੰਗ ਅੰਗਹੀਣਾਂ ਨੂੰ ਅੰਗ ਮਿਲਣਗੇ, ਬਲਾਈਂਡ ਨੂੰ ਅੱਖਾਂ ਮਿਲਣਗੀਆਂ। ਇਸ ਵਾਸਤੇ ਇਸ ਵਾਸਤੇ ਸਾਨੂੰ ਅੱਗੇ ਆਉਣਾ ਚਾਹੀਦਾ, ਵਿਚਾਰ ਕਰਨੀ ਚਾਹੀਦੀ ਆ। ਆਪਣੇ ਪਰਿਵਾਰ ਦੇ ਵਿੱਚ ਜੀਆਂ ਦੇ ਨਾਲ ਗੱਲ ਕਰਨੀ ਚਾਹੀਦੀ ਆ ਕਿ ਮੈਂ ਅੱਖਾਂ ਦਾਨ ਕਰਨੀਆਂ ਚਾਹੁੰਦਾ ਜਾਂ ਆਪਣੀ ਬਾਡੀ ਦਾਨ ਕਰਨਾ ਚਾਹੁੰਦਾ। ਅਗਰ ਕੋਈ ਐਕਸੀਡੈਂਟ ਜਾਂ ਬ੍ਰੇਨ ਡੈਡ ਹੁੰਦਾ ਤੇ ਕਿਰਪਾ ਕਰਕੇ ਉਹਨਾਂ ਦੇ ਅੰਗ ਜਿਹੜੇ ਆ, ਉਹ ਜ਼ਰੂਰ ਦਾਨ ਕਰਾਓ। ਬਸ ਇੰਨਾ ਹੀ ਮੇਰਾ ਕਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਦੁਸ਼ਹਿਰੇ ਦਾ ਪਵਿੱਤਰ ਤਿਉਹਾਰ ਹੈ। ਮੇਰੇ ਵੱਲੋਂ ਦੇਸ਼ ਵਿਦੇਸ਼ ਤੇ ਹਿੰਦੁਸਤਾਨ ਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਆ। ਸੋ ਮੇਰੇ ਨਾਲ ਅਪੀਲ ਹੈ ਕਿ ਬਿਲਕੁਲ ਸ਼ਾਂਤੀ ਬਣਾਏ ਰੱਖੋ। ਮੇਲਾ ਬਹੁਤ ਵਧੀਆ, ਦੁਸਹਿਰੇ ਨੂੰ ਜਿਵੇਂ ਜਿਵੇਂ ਅੱਗ ਲੱਗੇਗੀ ਤਾਂ ਅੱਗ ਬਹੁਤ ਹੈਵੀ ਆ। ਸੋ ਮੇਰੀ ਅਪੀਲ ਹੈ ਵੀ ਕੋਈ ਵੀ ਸਿਆਣਾ ਬੱਚਾ ਜਾਂ ਕੋਈ ਵੀ ਆ ਜਿਹੜੀ ਡੀ ਦਾ ਏਰੀਆ ਬਣਾਇਆ, ਉਹਦੇ ਵਿੱਚ ਕੋਈ ਵੀ ਹਲਚਲ ਨਾ ਕਰੇ, ਉਹਦੇ ਵਿੱਚ ਜਾਣ ਦੀ ਕੋਸ਼ਿਸ਼ ਨਹੀਂ ਕਰਨੀ। ਬਿਲਕੁਲ ਸ਼ਾਂਤੀ ਨਾਲ ਆਪਣੇ ਮੋਬਾਈਲ, ਪਰਸ ਤੇ ਹੋਰ ਕੀਮਤੀ ਸਮਾਨ ਹੈ, ਇਹਨੂੰ ਤੁਸੀਂ ਆਪ ਖਿਆਲ ਰੱਖੋ ਜੀ। ਧੰਨਵਾਦ।
ਬਟਾਲੇ ਦੀ ਜਨਤਾ ਕੋਈ ਕੋਈ ਆਮ ਕਹਿ ਦੇਣਾ।
ਬਟਾਲੇ ਦੀ ਜਨਤਾ ਨਾਲ ਰੋਜ਼ ਗੱਲਾਂ ਹੁੰਦੀਆਂ ਰਹਿੰਦੀਆਂ ਵੀ ਆਪਣੀ ਜਨਤਾ ਆਪਣੇ ਭੈਣ ਭਰਾ ਨੇ, ਔਰ ਮੇਰੀ ਇਹ ਅਪੀਲ ਆ ਵੀ ਚਲੋ ਪ੍ਰਸ਼ਾਸਨ ਦਾ ਸਾਥ ਦਿਓ ਤੇ ਬਹੁਤ ਵਧੀਆ ਤਰੀਕੇ ਨਾਲ ਸ਼ਾਂਤੀ ਬਹਾਲ ਰੱਖੋ। ਬਾਕੀ ਸਾਰੇ ਸਿਆਣੇ ਹੋ, ਬਹੁਤ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਪਾਸ ਕਰੋ ਜੀ। ਜੈ ਹਿੰਦ।